ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਤੁਸੀਂ ਭਾਬੀ ਨੂੰ ਜ਼ਿੰਮੇਵਾਰੀ ਤੇ ਦੇਤੀ ਆ, ਕੁਝ ਸੋਚਿਆ ਸਮਝਿਆ ਵੀ ਹੈਗਾ ਕਿ ਨਹੀਂ? ਉਹ ਤੇ ਮੈਨੂੰ ਲੱਗਦਾ ਤਾਂ ਕਰਕੇ ਡਈ ਹੋਣੀ ਆ ਕਿ ਕਿਤੇ ਸੋਨੇ ਦੀ ਗੱਲ ਨਾ ਛੇੜ ਦੇਣ। ਤਾਂ
ਮੈਨੂੰ ਇਹ ਆ ਵੀ ਤੇਰਾ ਰਿਸ਼ਤਾ ਹੋ ਜੇ।
ਮੰਮੀ, ਤੁਸੀਂ ਰਿਸ਼ਤੇ ਦੀ ਕਿਉਂ ਫਿਕਰ ਕਰਨ ਡੇ ਆ? ਰਿਸ਼ਤਾ ਤੇ ਹੋ ਹੀ ਜਾਣਾ ਵਾ। ਤੁਸੀਂ ਛੇਤੀ ਨਾਲ ਇਹਦੇ ਮਗਰ ਲੱਗ ਗਏ ਆ। ਮੈਨੂੰ ਤਾਂ
ਵੇਖ ਲਾ ਫਿਰ, ਮੈਂ ਤਾਂ ਤਾਂ ਹੀ ਕਹਿਣ ਡਈ ਆ ਵੀ ਉਸੇ ਤਰੀਕ ਦੇ ਸਾਰੇ ਕੰਮ ਕਰੀਏ, ਨਹੀਂ ਤੇ ਇਹਨੇ ਕਲੈਣੀ ਨੇ ਤਾਂ ਨਾ ਸਾਰੇ ਘਰੀਂ ਦੱਸਣਾ ਵਾ ਵੀ ਆਹ ਕੰਮ ਹੋਇਆ ਵਾ ਇਹਦੇ।
ਰਮਨ, ਬੇਇੱਜ਼ਤੀ ਤਾਂ ਸਾਡੀ ਹੋ ਹੀ ਗਈ ਆ। ਹੁਣ ਇਦਾਂ ਕਰੀਏ, ਫਿਰ ਰੁਪਿੰਦਰ ਨੂੰ ਕਹਿੰਦੇ ਆ ਤਰੀਕ ਰੱਖ ਕੇ ਉਸੇ ਤਰੀਕ ਦੇ ਉੱਤੇ ਹੀ ਹੁਣ 27 ਨੂੰ ਕਰੀਏ ਪ੍ਰੋਗਰਾਮ ਤੇ ਫੇਰ।
ਆਹ ਗੱਲ ਦੱਸਣ ਤੋਂ ਬਿਨਾਂ ਉਹ ਰਹਿ ਹੀ ਨਹੀਂ ਸਕਦੀ। ਉਹਨੂੰ ਤੇ ਰੋਟੀ ਪਤਾ ਨਹੀਂ ਕਿੱਦਾਂ ਪਚਦੀ ਆ। ਤੇ ਨਾਲੇ ਆਹ ਤੇ ਗੱਲ ਹੀ ਬੜੀ ਵੱਡੀ ਆ, ਆਪ ਹੀ ਤੇ ਗੱਲ ਨਾਲ ਲਾ ਕੇ ਮਾਰਿਆ ਸਾਨੂੰ ਉਹਨੇ। ਉਹ ਗੱਲ ਹੀ ਤੇ ਮੈਂ ਡੈਡੀ ਨੂੰ ਕਹਿਣ ਡਿਆ ਵਾਂ, ਮੈਂ ਹੁਣ ਅਗਲਿਆਂ ਦਾ ਕੀ ਪਤਾ ਵਾ ਵੀ ਵਿਆਹ ਉਹਨਾਂ ਕਰਨਾ ਵੀ ਆ ਕਿ ਨਹੀਂ ਕਰਨਾ, ਜਿੱਥੇ ਹੁਣ ਦੱਸ।
ਨਹੀਂ, ਹੁਣ ਜੋ ਰੁਪਿੰਦਰ ਦੇ ਤਰਲੇ ਮਾਰਦੇ ਫਿਰਦੇ ਆ, ਮਗਰ ਮਗਰ ਤੁਰੇ ਫਿਰਦੇ ਆ, ਤੇ ਇਹੋ ਜਿਹੀ ਰੁਪਿੰਦਰ ਨਾਲ ਪਹਿਲਾਂ ਸਲਾਹ ਕਰਕੇ ਤੁਰਦੇ, ਸਾਰੇ ਕੰਮ ਕਰ।
ਚੱਲ ਕੋਈ ਗੱਲ ਨਹੀਂ ਆ ਮੰਮੀ, ਜੇ ਨਾ ਹੋ ਗਈ ਆ ਨਾ ਤੇ ਇੰਨੀ ਟੈਨਸ਼ਨ ਨਾ ਲਓ। ਮੈਂ ਉਹਨੂੰ ਕੀਤਾ ਸੀ ਫੋਨ ਰਿਸ਼ਤੇ ਵਾਲੀ ਨੂੰ।